ਜਸਵੰਤ ਸਿੰਘ ਕੰਵਲ ਦੇ ਨਾਵਲ ਪਾਲੀ ਦਾ ਅਗਲਾ ਕਾਂਡ ਚੌਦਾਂ। ਅੰਮ੍ਰਿਤਸਰੋਂ ਆਏ ਨੂੰ ਦੋ ਦਿਨ ਹੋ ਗਏ ਸਨ। ਆਪਣੀ ਕੁਟੀਆ ਵਿੱਚ ਚੁੱਪਚਾਪ ਬੈਠਾ ਸੀ। ਇੱਕ ਅੱਠ ਨੌ ਸਾਲਾਂ ਦੀ ਕੁੜੀ ਆਈ ਤੇ ਇੱਕ ਕਾਗਜ਼ ਜਿਹਾ ਫੜਾ ਕੇ ਭੱਜ ਗਈ। ਮੈਂ ਤੈਅ ਕੀਤਾ, ਕਾਗਜ਼ ਖੋਲ੍ਹਿਆ, ਲਿਖਿਆ ਸੀ, ਮੇਰੇ ਦੇਵਰ ਬਲਵੀਰ, ਸਤਿ ਸ੍ਰੀ ਅਕਾਲ। ਮੈਂ ਦੋਨੋਂ ਹੱਥ ਜੋੜ ਕੇ ਅਰਜ਼ ਕਰਦੀ ਹਾਂ, ਮੈਂ ਬੜੀ ਹੀ ਔਖੀ ਹਾਂ, ਕੀ ਲਿਖਾਂ, ਮੈਨੂੰ ਤੇ ਲਿਖਣਾ ਵੀ ਨਹੀਂ ਆਉਂਦਾ। ਮੈਂ ਬੜਾ ਹੀ ਰੋਂਦੀ ਰਹਿੰਦੀ ਹਾਂ। ਅਸਲ ਗੱਲ ਇਹ ਹੈ ਕਿ ਤੇਰਾ ਭਰਾ ਹੁਣ ਸਦਾ ਪਾਲ ਪਾਲ ਹੀ ਕਰਦਾ ਰਹਿੰਦਾ ਹੈ ਅਤੇ ਉਸਦੇ ਪਿਆਰ ਦੀਆਂ ਗੱਲਾਂ ਕਰ ਕਰ ਮੇਰਾ ਦਿਲ ਉਸ ਅਸਲੋਂ ਤੋੜ ਦਿੱਤਾ ਹੈ। ਤੂੰ ਹੀ ਦੱਸ ਬਲਵੀਰ, ਜੇ ਇਹ ਗੱਲ ਸਿਰੇ ਚੜ੍ਹ ਗਈ ਮੈਂ ਕਿੱਧਰ ਨੂੰ ਜਾਵਾਂਗੀ? ਮੈਂ ਸਮਝਦੀ ਹਾਂ ਜੇ ਉਸ ਨੂੰ ਕੋਈ ਵਰਜ ਸਕਦਾ ਤਾਂ ਇੱਕ ਤੂੰ ਹੀ ਹੈ। ਤੇਰੇ ਭਾਵੇਂ ਆਖੇ ਲੱਗ ਜਾਵੇ, ਹੋਰ ਤਾਂ ਰੱਬ ਦੇ ਆਖੇ ਵੀ ਨਹੀਂ ਲੱਗਦਾ। ਰੱਬ ਦੇ ਵਾਸਤੇ ਉਸ ਨੂੰ ਕਿਵੇਂ ਇਸ ਕੰਮੋਂ ਹਟਾ। ਮੈਂ ਤੇਰਾ ਅਹਿਸਾਨ ਉਮਰ ਭਰ ਨਹੀਂ ਭੁੱਲਾਂਗੀ, ਜ਼ਰੂਰ ਬਰ ਜ਼ਰੂਰ। ਮੇਰੀ ਬੇਨਤੀ ਹੱਥ ਬੰਨ੍ਹ ਕੇ ਹੈ, ਤੇਰੀ ਭਾਬੀ ਤਾਰੋ। ਲਿਖਤ ਭਾਵੇਂ ਜਿੱਦ ਮਿੱਦ ਤੇ ਵਿੰਗੀ ਟੇਢੀ ਸੀ, ਪਰ ਮੈਂ ਅੱਖਰ ਜੋੜ ਸਾਰੀ ਪੜ੍ਹ ਲਈ ਤੇ ਸਤਨਾਮ ਦੇ ਦਿਲ ਦੀ ਹਕੀਕਤ ਮੇਰੇ ਅੱਗੇ ਨੰਗੀ ਹੋ ਗਈ। ਮੈਨੂੰ ਬੜਾ ਗੁੱਸਾ ਆਇਆ ਤੇ ਓਨਾ ਹੀ ਅਫਸੋਸ। ਮਨੁੱਖੀ ਫਿਤਰਤ ਕਿੰਨੀ ਕਮਜ਼ੋਰ ਹੈ। ਭਰਤੀ ਹੋ ਕੇ ਚਲੇ ਜਾਣ ਲਈ ਮੈਂ ਜ਼ਰੂਰੀ ਚੀਜ਼ਾਂ ਨਾਲ ਲੈ ਜਾਣ ਵਾਸਤੇ ਇਕੱਠੀਆਂ ਕਰ ਲਈਆਂ ਤੇ ਅਗਲੇ ਦਿਨ ਹੀ ਚਲੇ ਜਾਣ ਦਾ ਇਰਾਦਾ ਸੀ। ਤਾਰੋ ਵੱਲੋਂ ਆਈ ਚਿੱਠੀ ਬਾਰੇ ਕੁਝ ਕਰਨ ਲਈ ਮੈਂ ਸੋਚ ਰਿਹਾ ਸਾਂ। ਪਾਲ ਨੇ ਮੇਰੇ ਕੋਲ ਇਸ ਗੱਲ ਨੂੰ ਉੱਕਾ ਨਹੀਂ ਸੀ ਦੱਸਿਆ। ਖਬਰੇ ਸਤਨਾਮ ਨੇ ਜ਼ਬਾਨੀ ਉਸ ਨੂੰ ਕੁਝ ਕਿਹਾ ਹੀ ਨਾ ਹੋਵੇ ਜਾਂ ਪਾਲ ਨੇ ਹੀ ਇਹ ਗੱਲ ਮੇਰੇ ਦੋਸਤ ਹੋਣ ਕਰਕੇ ਜ਼ਾਹਰ ਨਾ ਕੀਤੀ ਹੋਵੇ। ਉਹ ਨਹੀਂ, ਪਾਲ ਨੇ ਇੱਕ ਵਾਰ ਕਿਹਾ ਤਾਂ ਸੀ, ਉਹ ਦੋਸਤ ਦੀ ਪਿਆਰੀ ਚੀਜ਼ ਖੋਹਣ ਲਈ ਵੀ ਕਾਹਲਾ ਹੈ। ਪਾਲ ਕਿੰਨੀ ਚੰਗੀ ਜਿਸ ਨੇ ਸਤਨਾਮ ਬਾਰੇ ਸਭ ਕੁਝ ਲੁਕੋ ਰੱਖਿਆ। ਉਹ ਮੇਰੇ ਦਿਲ ਨੂੰ ਸਮਝਦੀ ਸੀ ਜੋ ਆਪਣੇ ਦੋਸਤ ਦੀ ਅਜਿਹੀ ਗੱਲ ਸੁਣ ਕੇ ਕਿੰਨਾ ਕੁ ਦੁੱਖ ਹੋਵੇਗਾ, ਪਰ ਸਤਨਾਮ ਦੋਸਤੀ ਦੇ ਨਿਸ਼ਾਨੇ ਤੋਂ ਕਿਵੇਂ ਦੂਰ ਜਾ ਪਿਆ। ਤੂੰ ਪਿਆਰੇ ਹੋਣ ਦੀ ਹੈਸੀਅਤ ਤਾਂ ਗਵਾ ਚੁੱਕਾ ਹੈ, ਪਰ ਤੇਰੀ ਮੁਹੱਬਤ ਮੇਰੇ ਮਨ ਵਿੱਚ ਅਜੇ ਵੀ ਘੱਟ ਨਹੀਂ ਹੋਈ। ਮੈਨੂੰ ਤੇਰੇ ਤੇ ਹੱਦੋਂ ਵੱਧ ਅਫਸੋਸ ਹੈ। ਤੈਨੂੰ ਵੀ ਹੋਵੇਗਾ, ਕਿਉਂਕਿ ਪਾਲ ਬਾਰੇ ਤੇਰੇ ਖਿਆਲ ਮੈਥੋਂ ਗੁੱਝੇ ਨਹੀਂ ਰਹੇ। ਤੂੰ ਉਹਨਾਂ ਨੂੰ ਛੁਪਾਉਣ ਦਾ ਭਾਵੇਂ ਲੱਖ ਯਤਨ ਕੀਤਾ। ਦੋਸਤ ਕੀ ਹੁੰਦਾ ਹੈ? ਇੱਕ ਦੁਖੀ ਮਨ ਦਾ ਆਰਾਮ ਟਿਕਾਣਾ ਜਾਂ ਮਜ਼ਲੂਮ ਲਈ ਨਿੱਘੀ ਪਨਾਹ। ਜ਼ਿੰਦਗੀ ਦੇ ਆਦਰਸ਼ ਨੂੰ ਪਾਉਣ ਲਈ ਸਾਹਸ ਤੇ ਬਲ। ਪ੍ਰਿਆ ਤੋਂ ਉਤਰ ਕੇ ਦੋਸਤ ਸਭ ਕੁਝ। ਦੋਸਤ ਪ੍ਰਿਆ ਵਰਗੀ ਹੀ ਇੱਕ ਮਿੱਠੀ ਤਸੱਲੀ ਹੈ। ਸਮਾਜਿਕ ਤੇ ਆਰਥਿਕ ਨੁਕਤਾ ਨਿਗਾਹ ਤੋਂ ਸਾਰੇ ਸੰਕਟਾਂ ਨੂੰ ਚੀਰ ਕੇ ਮਨੁੱਖੀ ਦਿਲ ਕੋਲ ਪਹੁੰਚਿਆ ਸੰਦੇਸ਼ ਹੈ। ਪਤਨੀ ਕੀ ਹੈ? ਜੀਵਨ ਦਾ ਪੂਰਨ ਅੱਧ, ਵਫਾ ਦੇ ਸਾਥ ਵਿੱਚ ਨਿਰੋਲ ਮਿਠਾਸ ਅਤੇ ਆਪਣੇ ਆਪ ਵਿੱਚ ਪੂਰਨ ਕਾਮਯਾਬੀ। ਸ਼ਾਇਦ ਤੂੰ ਇਸ ਗੱਲ ਨੂੰ ਮਹਿਸੂਸ ਨਹੀਂ ਕਰਦਾ ਕਿ ਜਦੋਂ ਇੱਕ ਪਤੀ ਆਪਣੀਆਂ ਪਿਆਰ ਬਾਹਾਂ ਪਤਨੀ ਦੇ ਗਲੋਂ ਤੋੜ ਕੇ ਕਿਸੇ ਹੋਰ ਵੱਲ ਵਧਾਉਂਦਾ ਹੈ, ਉਦੋਂ ਰੱਬ ਦਿਲ ਦੁਖੀ ਹੋ ਪਾਣੀ ਦੀ ਸ਼ਕਲ ਵਿੱਚ ਇਸਤਰੀਆਂ ਦੀਆਂ ਅੱਖਾਂ ਭਰਦਾ ਹੈ। ਤੂੰ ਅੱਜ ਕੱਲ੍ਹ ਇੱਕ ਬੱਚੇ ਦਾ ਬਾਪ ਹੋਣ ਵਾਲਾ ਹੈ। ਇੱਕ ਪਲ ਲਈ ਸੋਚ, ਜੇ ਤੇਰੀ ਭਾਵਨਾ ਅਸਲੀਅਤ ਵਿੱਚ ਬਦਲ ਜਾਵੇ ਤੇ ਇੱਕ ਜ਼ਮਾਨਾ ਲੰਘ ਜਾਵੇ, ਉਸ ਵੇਲੇ ਤੇਰੇ ਜਵਾਨ ਬੱਚੇ ਨੂੰ ਦੁਨੀਆ ਉਸ ਬਾਪ ਦਾ ਪੁੱਤਰ ਕਹੇਗੀ ਜਿਹੜਾ ਆਪਣੀ ਸੁਸ਼ੀਲ ਪਤਨੀ ਤੋਂ ਮੂੰਹ ਮੋੜ ਕੇ ਵਿਭਚਾਰ ਲਈ ਕਦੇ ਮਜਬੂਰ ਹੋਇਆ ਸੀ।
ਪਾਲ ਦੇ ਦਿਲ ਨੂੰ ਤੂੰ ਸਮਝਿਆ ਨਹੀਂ, ਉਹ ਸਧਾਰਨ ਮਨੁੱਖੀ ਨਜ਼ਰ ਤੋਂ ਕੁਝ ਉਚੇਰਾ ਮਾਣ ਹੈ। ਇੱਕ ਪਲ ਲਈ ਹੋਰ ਸੋਚ ਕਿ ਜੇ ਤੂੰ ਐਸ਼ ਲਈ ਮਜਬੂਰ ਹੈ ਤਾਂ ਤੇਰੀ ਪਤਨੀ ਲਈ ਜੀਵਨ ਸੁੱਖ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਣਗੇ। ਠੀਕ ਇਹੀ ਹੈ ਕਿ ਉਸ ਨੂੰ ਵੀ ਫਿਰ ਆਪਣੇ ਵਰਗੀ ਖੁੱਲ੍ਹਦੇ ਛੱਡ। ਪਰ ਅਜਿਹਾ ਤੂੰ ਕਰਨਾ ਤਾਂ ਕਿਤੇ ਸੁਣ ਕੇ ਵੀ ਨਹੀਂ ਸਹਾਰ ਸਕਦਾ। ਇੱਕ ਗੁਨਾਹਗਾਰ ਵਿਭਚਾਰੀ ਮਰਦ ਨੂੰ ਇਸਤਰੀ ਮਾਫ ਕਰ ਦਿੰਦੀ ਹੈ, ਪਰ ਮਰਦ ਉਸ ਦੀ ਮਾਮੂਲੀ ਹਰਕਤ ਤੋਂ ਹੀ ਔਖਾ ਹੋ ਕੇ ਉਸ ਨੂੰ ਸਦਾ ਲਈ ਤਿਆਗ ਦਿੰਦਾ ਹੈ। ਕੀ ਤੇਰੇ ਰੰਗੀਨ ਖਿਆਲ ਵਾਂਗ ਸਾਰੀ ਦੁਨੀਆ ਹੀ ਸੋਹਣੀਆਂ ਇਸਤਰੀਆਂ ਤੇ ਡੁੱਲ ਜਾਏ? ਦੁਨੀਆ ਤੇ ਹਲਚਲ ਹੀ ਨਾ ਮੱਚ ਜਾਏ? ਜੇ ਤੇਰੇ ਵਰਗਾ ਸਿਆਣਾ ਆਦਮੀ ਸੁਸਾਇਟੀ ਦਾ ਅੰਗ ਤੋੜ ਦੇਵੇ, ਫਿਰ ਅਨਪੜ੍ਹ ਤੇ ਮੂਰਖ ਤਾਂ ਇਖਲਾਕ ਦਾ ਸੱਤਿਆਨਾਸ਼ ਕਰ ਸੁੱਟਣਗੇ। ਮੈਂ ਤੇਰੀ ਇਸ ਗਲਤ ਭਾਵਨਾ ਨੂੰ ਖਤਮ ਕਰਨ ਲਈ ਚੇਤਾਵਨੀ ਭੇਜਦਾ ਹਾਂ, ਕਿਉਂਕਿ ਅਜਿਹੀ ਅੱਜ ਕਲਪਨਾ ਉਹ ਕੱਲ੍ਹ ਅਸਲੀਅਤ ਵੀ ਹੋ ਸਕਦੀ ਹੈ। ਹੋ ਸਕਦਾ ਪਾਲ ਦੀ ਥਾਂ ਕੋਈ ਹੋਰ ਦਿਆਲ ਹੋ ਜਾਵੇ। ਮਨੁੱਖ ਦਾ ਮਨ ਜਦੋਂ ਉਸ ਦੇ ਕਾਬੂ ਤੋਂ ਹਿੱਲ ਜਾਵੇ, ਫਿਰ ਟਿਕਾ ਮੁਸ਼ਕਲ ਹੋ ਜਾਂਦਾ ਹੈ। ਮੈਂ ਕੱਲ੍ਹ ਹੀ ਭਰਤੀ ਹੋ ਕੇ ਪਤਾ ਨਹੀਂ ਕਿੱਥੇ ਜਾ ਰਿਹਾ ਹਾਂ। ਮੈਂ ਆਸ਼ਾ ਕਰਦਾ ਹਾਂ ਤੂੰ ਦੋਸਤ ਨੂੰ ਜੀਵਨ ਦੇ ਸਹੀ ਨਜ਼ਰੀਏ ਤੋਂ ਪਛਾਣਦਾ ਹੋਇਆ ਨਹੀਂ ਭੁੱਲੇਗਾ। ਤੈਨੂੰ ਸਹੀ ਰਾਹ ਤੇ ਵੇਖਣ ਦਾ ਚਾਹਵਾਨ ਬਲਬੀਰ। ਮੇਰੇ ਟੁਰਨ ਤੋਂ ਪਹਿਲਾਂ ਘਰ ਵਾਲਿਆਂ ਸਾਰਿਆਂ ਕੰਮਾਂ ਬਾਰੇ ਮੇਰੇ ਨਾਲ ਸਲਾਹਾਂ ਕੀਤੀਆਂ ਤੇ ਇਸ ਤਰ੍ਹਾਂ ਕਾਫੀ ਸਮਾਂ ਲੰਘ ਗਿਆ। ਸ਼ਾਮ ਨੂੰ ਮੈਂ ਆਪਣੇ ਬਗੀਚੇ ਵੱਲ ਗਿਆ। ਹੱਥੀਂ ਲਾਏ ਬੂਟਿਆਂ ਦਾ ਮੋਹ ਉਪਜਿਆ। ਖਬਰੇ ਵਿਚਾਰੇ ਪਾਣੀ ਬਿਨਾਂ ਹੀ ਸੁੱਕ ਜਾਣ ਜਾਂ ਮੇਰੀਆਂ ਤੱਕਾਂ ਨੂੰ ਤਰਸ ਕੇ ਮਰ ਜਾਣ। ਬੂਟੇ ਮਾਲੀ ਨਾਲ ਪਿਤਰੀ ਸਨੇਹ ਰੱਖਦੇ ਹਨ। ਮੈਂ ਕਈਆਂ ਬੂਟਿਆਂ ਨੂੰ ਪਿਆਰ ਨਾਲ ਚੁੰਮਿਆ। ਜਿਉਂ-ਜਿਉਂ ਹਨੇਰਾ ਹੁੰਦਾ ਜਾ ਰਿਹਾ ਸੀ, ਮੇਰਾ ਹਿਰਦਾ ਟੁੱਟਦਾ ਜਾ ਰਿਹਾ ਸੀ। ਜਨਮ ਭੂਮੀ ਤੋਂ ਵੱਖ ਹੋਣਾ ਕੋਈ ਸੁਖਾਲੀ ਗੱਲ ਨਹੀਂ ਹੈ। ਕੁਝ ਸੋਤਿਆਂ ਤੇ ਫਿਕਰ ਚਿੰਤਾ ਵਿੱਚ ਰਾਤ ਲੰਘ ਗਈ। ਸਵੇਰਾ ਹੋਇਆ। ਮਾਤਾ ਜੀ ਨੇ ਖਾਣ ਲਈ ਸ਼ਗਨ ਵਜੋਂ ਮੇਰੇ ਅੱਗੇ ਦਹੀਂ ਰੱਖਿਆ, ਪਰ ਮੈਂ ਵੇਖਿਆ ਮਾਤਾ ਜੀ ਦੀਆਂ ਅੱਖਾਂ ਵਿੱਚ ਪਾਣੀ ਬੇਵਸਾ ਵਗ ਰਿਹਾ ਸੀ। ਉਹਨਾਂ ਸੂਟਕੇਸ ਵਿੱਚ ਇੱਕ ਗੁੜ ਦੀ ਟਿੱਕੀ ਪਾ ਦਿੱਤੀ। ਜਦੋਂ ਮੈਂ ਤੁਰਨ ਲੱਗਾ, ਮਾਂ ਦਾ ਮੋਹ ਅੱਖਾਂ ਰਾਹੀਂ ਪਿਘਲ ਪਿਆ। ਮੈਂ ਪੱਥਰ ਜਿਹਾ ਦਿਲ ਬਣਾ ਘਰੋਂ ਨਿਕਲਿਆ। ਭਾਵੇਂ ਦਿਲ ਮਾਂ ਪਿਆਰ ਵਿੱਚ ਉਛਲਿਆ, ਪਰ ਮੈਂ ਮਾਂ ਸਾਹਮਣੇ ਆਪਣੀ ਕਮਜ਼ੋਰੀ ਨਾ ਪ੍ਰਗਟ ਹੋਣ ਦਿੱਤੀ। ਮਾਂ ਦੇ ਮੂੰਹੋਂ ਉਹਨਾਂ ਦੀ ਕੋਸ਼ਿਸ਼ ਕਰਨ ਤੇ ਵੀ ਕੋਈ ਗੱਲ ਨਾ ਨਿਕਲ ਸਕੀ ਅਤੇ ਬੜੇ ਔਖੇ ਜਿਹੇ ਹੋ ਕੇ ਉਹਨਾਂ ਕਿਹਾ, ਚਿੱਠੀ ਪਾ ਦਿੱਤੀ। ਗਮ ਭਰਿਆ ਕੁਝ ਸੋਚਦਾ ਪਿੱਛੋਂ ਨਿਕਲ ਤੁਰਿਆ ਤੇ ਭਰਤੀ ਦਫ਼ਤਰ ਵਿੱਚ ਪਹੁੰਚ ਗਿਆ। ਪਰ ਪਾਲ ਇਕਰਾਰ ਅਨੁਸਾਰ ਆਈ ਨਹੀਂ ਸੀ। ਦਫ਼ਤਰ ਵਿੱਚ ਜਾ ਕੇ ਪਤਾ ਲੱਗਾ ਕਿ ਕਪਤਾਨ ਸਾਹਿਬ ਭਰਤੀ ਕਰਦੇ ਹਨ। ਮੈਂ ਸਿੱਧਾ ਉਹਨਾਂ ਦੇ ਪਾਸ ਜਾ ਕੇ ਕਿਹਾ, ਭਰਤੀ ਹੋਣਾ ਚਾਹੁੰਦਾ ਹਾਂ। ਸ਼ਾਬਾਸ਼, ਆਓ, ਬੜੀ ਖੁਸ਼ੀ ਦੀ ਗੱਲ ਹੈ। ਇੱਕ ਆਦਮੀ ਨੇ ਪਹਿਲੋਂ ਮੇਰਾ ਕੱਦ ਮਿਣਿਆ। ਮੈਂ ਛੇ ਫੁੱਟ ਸਾਂ। ਭਾਰ ਤੋਲਿਆ, ਇੱਕ ਸੌ ਚਾਲੀ ਪਾਉਂਡ ਹੋਇਆ ਤੇ ਛਾਤੀ ਨਾਪੀ, ਛੱਤੀ ਇੰਚ ਨਿਕਲੀ। ਇਹ ਸਾਰੀਆਂ ਗੱਲਾਂ ਇੱਕ ਕਲਰਕ ਰਜਿਸਟਰ ਵਿੱਚ ਲਿਖਦਾ ਰਿਹਾ। ਸ਼੍ਰੀਮਾਨ ਜੀ, ਇਹ ਗੱਲ ਨੋਟ ਕਰ ਲਓ ਕਿ ਮੈਂ ਪ੍ਰਿਤਪਾਲ ਕੌਰ ਦੀ ਤਰਫੋਂ ਭਰਤੀ ਹੋ ਰਿਹਾ। ਕੈਪਟਨ ਸਾਹਿਬ ਥੋੜ੍ਹਾ ਮੁੱਛਾਂ 'ਚ ਮੁਸਕਰਾਏ ਤੇ ਕਹਿਣ ਲੱਗੇ, ਉਹ ਆਪ ਕਿਉਂ ਨਹੀਂ ਨਾਲ ਆਈ?
ਆਉਣ ਦਾ ਇਕਰਾਰ ਜ਼ਰੂਰ ਸੀ, ਪਰ ਪਤਾ ਨਹੀਂ ਕਿਉਂ ਨਹੀਂ ਆਈ। ਕੋਈ ਖਾਸ ਵਜ੍ਹਾ ਹੋ ਗਈ ਹੋਵੇਗੀ। ਬਹੁਤ ਅੱਛਾ ਜੀ। ਫਿਰ ਕਲਰਕ ਨੇ ਕਿਹਾ, ਇਹ ਵੀ ਨੋਟ ਕਰ ਲਓ। ਪਾਲ ਨੇ ਇਸ ਤਾਰੀਖ ਨੂੰ ਭਰਤੀ ਆਫਿਸ ਵਿੱਚ ਮਿਲਣ ਦਾ ਇਕਰਾਰ ਕੀਤਾ ਸੀ, ਪਰ ਉਹ ਆਈ ਨਹੀਂ ਸੀ। ਮੈਂ ਇਸ ਗੱਲ ਨੂੰ ਵਿਚਾਰਦਾ ਇੱਕ ਥੋੜ੍ਹੀ ਜਿਹੀ ਮਹਿਸੂਸ ਕਰ ਰਿਹਾ ਸਾਂ। ਫਿਰ ਖਿਆਲ ਕੀਤਾ ਕਿ ਚਲੋ ਸਤਨਾਮ ਨੂੰ ਹੀ ਮਿਲ ਲਵਾਂ, ਨਾਲੇ ਆਖ ਦੇਵਾਂਗਾ ਕਿ ਮੇਰਾ ਇੱਕ ਖੱਤ ਆ ਰਿਹਾ, ਉਸ ਨੂੰ ਧਿਆਨ ਨਾਲ ਪੜ੍ਹ ਕੇ ਉਸ 'ਤੇ ਅਮਲ ਕਰੀਂ। ਪਰ ਉਹ ਆਪਣੇ ਦਫ਼ਤਰ ਨਹੀਂ ਸੀ। ਪੁੱਛਿਆ ਤਦ ਪਤਾ ਲੱਗਾ ਕਿ ਆਪਣੇ ਅਫਸਰ ਨਾਲ ਦੌਰੇ 'ਤੇ ਗਿਆ ਹੋਇਆ। ਮੈਂ ਫਿਰ ਵਾਪਸ ਭਰਤੀ ਦਫ਼ਤਰ ਨੂੰ ਮੁੜ ਆਇਆ। ਭਰਤੀ ਵਾਲਿਆਂ ਮੇਰਾ ਰੇਲਵੇ ਪਾਸ ਅੰਬਾਲੇ ਛਾਉਣੀ ਦਾ ਬਣਾ ਦਿੱਤਾ ਅਤੇ ਸ਼ਾਮ ਦੀ ਗੱਡੀ ਦੋ ਹੋਰ ਸਾਥੀਆਂ ਨਾਲ ਮੈਂ ਅੰਬਾਲੇ ਵੱਲ ਨੂੰ ਖਿੱਚੀਦਾ ਜਾਣ ਲੱਗਾ। ਮੈਨੂੰ ਪਾਲ ਦੇ ਨਾ ਮਿਲਣ ਦਾ ਬੜਾ ਅਫਸੋਸ ਸੀ। ਚੁੱਪਚਾਪ ਫੱਟੇ ਤੇ ਸਿਰ ਸੁੱਟੀ ਪਿਆ ਰਿਹਾ। ਸਾਥੀਆਂ ਗੱਲਬਾਤ ਕਰਨੀ ਚਾਹੀ, ਪਰ ਮੈਂ ਹੂੰ ਹਾਂ ਕਰਕੇ ਟਾਲ ਦਿੱਤਾ। ਉਹ ਨਹੀਂ ਸਨ ਜਾਣਦੇ ਕਿ ਮੈਂ ਜਿਸ ਨਾਲ ਗੱਲਾਂ ਕਰਨੀਆਂ ਚਾਹੁੰਦਾ ਹਾਂ, ਕਰੀ ਹੀ ਜਾ ਰਿਹਾ ਹਾਂ। ਹਰ ਖਾਮੋਸ਼ੀ ਕਿਸੇ ਖਿਆਲ ਅਧੀਨ ਇੱਕ ਪ੍ਰਿਆ ਲਗਨ ਵਿੱਚ ਰੁੱਝੀ ਰਹਿੰਦੀ ਹੈ। ਫਿਰ ਮੇਰਾ ਮਨ ਆਖ ਰਿਹਾ ਸੀ, ਮੈਂ ਹੁਣ ਦੇਸ਼ ਦਾ ਸਿਪਾਹੀ ਹਾਂ। ਦੇਸ਼ ਦੀ ਸੇਵਾ ਮੇਰਾ ਇੱਕੋ ਇੱਕ ਫਰਜ਼ ਹੋ ਗਿਆ ਹੈ। ਭਾਵੇਂ ਹਰ ਆਦਮੀ ਦੇਸ਼ ਪਿਆਰ ਦਾ ਪਾਕ ਜਜ਼ਬਾ ਰੱਖਦਾ ਹੈ, ਪਰ ਸਿਪਾਹੀ ਤੇ ਕਿਸੇ ਹਾਲਤ ਵਿੱਚ ਵੀ ਦੇਸ਼ ਪਿਆਰ ਦੀ ਵਫਾ ਤੋਂ ਜਾਨ ਪਿਆਰੀ ਨਹੀਂ ਰੱਖ ਸਕਦਾ। ਉਹ ਕੇਵਲ ਦੁਸ਼ਮਣ ਨੂੰ ਦੇਸ਼ ਦੀਆਂ ਹੱਦਾਂ ਤੋਂ ਪਰੇ ਹੀ ਧੱਕੀ ਰੱਖਦਾ ਹੈ, ਨਹੀਂ ਤਾਂ ਉੱਥੇ ਹੀ ਆਪਣੇ ਫਰਜ਼ ਤੇ ਕੱਟ ਮਰਦਾ ਹੈ। ਕਿਰਿਆ ਨਾਲੋਂ ਮੇਰਾ ਇਰਾਦਾ ਵਧੇਰੇ ਮਜ਼ਬੂਤ ਸੀ। ਮੈਂ ਜਿਸ ਕੰਮ ਵਿੱਚ ਪੈਂਦਾ ਸਾਂ, ਉਸ ਨੂੰ ਪੂਰੇ ਬਲ ਨਾਲ ਦਰੜ ਕੇ ਸੁੱਟ ਦਿੰਦਾ ਸਾਂ। ਮੇਰਾ ਅਕੀਦਾ ਸੀ ਕਿ ਮੈਂ ਜੋ ਕਰਨਾ ਉਹ ਛੇਤੀ ਤੋਂ ਛੇਤੀ ਕਾਮਯਾਬੀ ਵਿੱਚ ਬਦਲ ਦੇਣਾ ਹੈ। ਇਰਾਦੇ ਦੀ ਮਜ਼ਬੂਤੀ ਹੀ ਇਨਸਾਨ ਦੀ ਸਭ ਤੋਂ ਵੱਡੀ ਤਾਕਤ ਹੈ, ਜਿਸ ਨੂੰ ਅਸੀਂ ਪੂਰਨਤਾ ਵੀ ਕਹਿ ਸਕਦੇ ਹਾਂ। ਲੁਧਿਆਣੇ ਤੋਂ ਗੱਡੀ ਬਦਲ ਕੇ ਅਸੀਂ ਅੰਬਾਲੇ ਵਾਲੀ ਗੱਡੀ ਲੈ ਲਈ। ਤੜਕੇ ਹੁੰਦੇ ਨੂੰ ਹੋਈ ਉਹ ਅੰਬਾਲੇ ਜਾ ਪਹੁੰਚੀ। ਟੀ ਸਟਾਲ ਤੋਂ ਚਾਹ ਦੀ ਪਿਆਲੀ ਪੀਤੀ। ਮੈਨੂੰ ਯਾਦ ਆਇਆ ਕਿ ਕਦੇ ਪਾਲ ਨਾਲ ਵੀ ਚਾਹ ਪੀਤੀ ਸੀ। ਯਾਦ ਵੀ ਆਦਮੀ ਦੀ ਜ਼ਿੰਦਗੀ ਵਿੱਚ ਇੱਕ ਰੰਗੀਨ ਲੋਹੜਾ ਹੈ, ਜਿਹੜਾ ਵਿਛੋੜੇ ਵਿੱਚ ਫੱਟੜ ਦਿਲਾਂ ਨੂੰ ਸਿਉਂ ਕੇ ਮਿੱਠੀ ਚੀਸ ਭਰ ਦਿੰਦਾ ਹੈ। ਉੱਥੇ ਹੀ ਫੱਟਿਆਂ ਤੋਂ ਦੋ ਤਿੰਨ ਘੰਟੇ ਪਾਸੇ ਪਰਤਦੇ ਰਹੇ। ਸਿਰ ਦੇ ਹੱਡ ਤਾਂ ਅੱਗੇ ਗੱਡੀ ਦੇ ਫੱਟਿਆਂ ਨਾਲ ਹੀ ਭੰਨੇ ਪਏ ਸਨ। ਉਸਲ ਵੱਟੇ ਲੈਂਦੇ ਦਿਨ ਚੜ੍ਹਾਇਆ। ਇੱਕ ਹਲਵਾਈ ਦੀ ਦੁਕਾਨ ਤੋਂ ਲੱਸੀ ਪੀਤੀ, ਫਿਰ ਸਿੱਧੇ ਛਾਉਣੀ ਨੂੰ ਤੁਰ ਪਏ। ਜਾਂਦਿਆਂ ਦੇ ਹੀ ਨਾਂ ਨੋਟ ਕਰਕੇ ਉਹਨਾਂ ਵਰਦੀਆਂ ਸਾਡੇ ਮੱਥੇ ਮਾਰੀਆਂ। ਇੱਕ ਹਵਾਲਦਾਰ ਨੇ ਸਾਨੂੰ ਪੰਦਰਾਂ ਦੀ ਇੱਕ ਹੋਰ ਟੋਲੀ ਵਿੱਚ ਰਲਾਇਆ ਤੇ ਲੱਗੀ ਲੈਫਟ ਰਾਈਟ ਹੋਣ। ਤਿੰਨ ਚਾਰ ਘੰਟੇ ਉਸ ਖੂਬ ਸਾਨੂੰ ਭੁਆਇਆ। ਸਕੂਲ ਵੀ ਹੌਲੀ ਹੌਲੀ ਜਾਣ ਲੱਗੇ। ਸਲੂਟ ਕਰਨਾ ਸਿੱਖਿਆ। ਕੱਸ ਕੇ ਸੱਜਾ ਹੱਥ ਮੱਥੇ ਤੇ ਲਿਆਉਣਾ ਤੇ ਠਾਹ ਦੇ ਕੇ ਸੱਜਾ ਬੂਟ ਖੱਬੇ ਵਿੱਚ ਮਾਰਨਾ। ਪਹਿਲਾਂ ਥੋੜ੍ਹੇ ਦਿਨ ਮੈਨੂੰ ਬੜੀ ਔਖਿਆਈ ਹੋਈ। ਦਿਲ ਕਰੇ ਥੋੜ੍ਹੇ ਦਿਨ ਬਹਾਨਾ ਲਾ ਹਸਪਤਾਲ ਵਿੱਚ ਜਾ ਪਵਾਂ ਤੇ ਦਮ ਮਾਰ ਕੇ ਤਕੜਾ ਹੋ ਜਾਵਾਂ। ਬਹੁਤੇ ਔਖੇ ਹੋਏ ਸਿਪਾਹੀ ਇਸੇ ਤਰ੍ਹਾਂ ਹੀ ਕਰਦੇ ਸਨ, ਪਰ ਦਿਲ ਨੇ ਆਖਿਆ ਇਹ ਗਲਾਵਾਂ ਗਲੋਂ ਲਾਹੁਣਾ ਨਹੀਂ ਜਦੋਂ ਤੱਕ ਕੋਰਸ ਪੂਰਾ ਨਹੀਂ ਹੁੰਦਾ। ਸੋ ਨਤੀਜੇ ਦੀ ਅਨੁਭਵਤਾ ਨਾਲ ਮੈਂ ਅਗਲੀ ਪਰੇਡ ਲਈ ਫਿਰ ਬਲ ਫੜ ਜਾਂਦਾ।
ਰੋਟੀ ਖਾ ਲੈਣ ਪਿੱਛੋਂ ਸਾਡੀ ਗਿਣਤੀ ਹੁੰਦੀ ਤੇ ਗਿਣਤੀ ਦੇ ਕੇ ਇੱਕ ਦੂਜੇ ਨੂੰ ਛੇੜਦੇ, ਮੰਜੇ ਘੜੀਸਦੇ ਬਾਰਕਾਂ ਤੋਂ ਬਾਹਰ ਆ ਜਾਂਦੇ। ਕਈ ਸਾਥੀ ਬੋਲੀਆਂ ਵਿੱਚ ਆਪਣਾ ਦਿਲ ਪਰਚਾਉਂਦੇ, ਕਈ ਮੇਰੇ ਵਰਗੇ ਚੁੱਪ ਕਿਸੇ ਦੀ ਯਾਦ ਵਿੱਚ ਨੀਂਦ ਸੁਪਨਾ ਬਣ ਜਾਂਦੇ, ਕਈ ਉੱਚੀ ਉੱਚੀ ਗੱਲਾਂ ਕਰਦੇ। ਕਿਉਂ ਓਏ ਚੌਰਿਆ, ਕਿੰਨੇ ਜਵਾਕ ਛੱਡ ਕੇ ਆਇਆ? ਹੋ ਮੈਂ ਤਾਂ ਹਾਲੇ ਛੜਾ ਹੀ ਆ ਭਰਾਵਾ, ਤੂੰ ਆਪਣੀ ਨਾਜ਼ੋ ਦਾ ਹਾਲ ਸੁਣਾ। ਤਾਂ ਤੇ ਰੱਬ ਨੇ ਆਪਾਂ ਇੱਕੋ ਜਿਹੇ ਹੀ ਰੱਖੇ ਆ, ਸਾਨੂੰ ਬਈ ਰੱਬ ਕਦੋਂ ਵਿਆਹੁੰਦਾ ਹੈ? ਰੰਨਾਂ ਵਾਲੇ ਚੁੱਪ ਕੀਤੇ ਉਹਨਾਂ ਨੂੰ ਯਾਦ ਕਰੀ ਜਾਂਦੇ ਆ, ਮਰ ਜਾਣਗੇ ਇਸੇ ਤਰ੍ਹਾਂ ਹੌਂਕੇ ਲੈ ਲੈ। ਹਾਂ ਵਾਹ ਬਈ ਵਾਹ, ਇਹ ਤੂੰ ਲੱਖ ਰੁਪਈਆਂ ਦੀ ਆਖੀ, ਵਿਆਹੇ ਛੜਿਆਂ ਨਾਲੋਂ ਵੀ ਦੁਖੀ ਹਨ। ਭਲਾ ਇਹਨਾਂ ਧਾਰਾਂ ਲੈਣੀਆਂ ਸਨ ਇੱਥੇ ਆ ਕੇ? ਉਹ ਇਹਨਾਂ ਦੀ ਇੱਧਰ ਜਾਨ ਫਾਹ ਦਿੱਤੀ ਆ, ਉਹ ਉੱਧਰ ਕੋਠੇ ਟੱਪਦੀਆਂ ਫਿਰਦੀਆਂ ਹੋਣਗੀਆਂ। ਹਾਂ ਹੋਰ ਉਹ ਇਹਨਾਂ ਨੂੰ ਉਡੀਕਣਗੀਆਂ ਸਾਲ ਸਾਲ ਭਰ। ਉਹਨਾਂ ਦੇ ਦਿਲ ਦੀਆਂ ਆਵਾਜ਼ਾਂ ਆਪਣੇ ਆਪ ਨਿਕਲ ਰਹੀਆਂ ਸਨ। ਅੱਗੋਂ ਪਿੱਛੋਂ ਸਭ ਦੀ ਅੱਖ ਲੱਗ ਜਾਂਦੀ ਅਤੇ ਸਵੇਰੇ ਪੌਣੇ ਛੇ ਦਾ ਬਿਗਲ ਸਾਰਿਆਂ ਨੂੰ ਚੁਕੰਨੇ ਕਰ ਦਿੰਦਾ। ਸੁਪਨੇ ਟੁੱਟ ਜਾਂਦੇ। ਭੱਜ ਨੱਠ ਵਿੱਚ ਕੋਈ ਨਹਾ ਲੈਂਦਾ, ਕੋਈ ਮੂੰਹ ਧੋ ਕੇ ਹੀ ਵਰਦੀ ਪਾ ਗਰਾਊਂਡ ਵਿੱਚ ਆ ਜਾਂਦਾ। ਉਹੀ ਬਾਹਾਂ ਨਿੱਤ ਵਾਂਗ ਉਤਾਂਹ ਠਾਂ, ਇੱਧਰ ਘੁੰਮੋ, ਸਿੱਧੇ ਚੱਲੋ, ਥੱਲੇ ਡਿੱਗੋ। ਜਦੋਂ ਕਿਸੇ ਤੋਂ ਛੇਤੀ ਨਾ ਹੁੰਦਾ ਜਾਂ ਉੱਕ ਜਾਂਦਾ ਤਦ ਹਵਾਲਦਾਰ ਬੁੱਲ ਟੁਕਦਾ ਆਖਦਾ, ਉਦੋਂ ਮਾਂ ਨੂੰ ਆਖ ਆਉਂਦੇ ਨੇ ਮੈਂ ਹੁਣ ਪੈਨਸ਼ਨ ਲੈ ਆਉਂਦਾ, ਇਹ ਨਹੀਂ ਪਤਾ ਕਿ ਪਰਾਏ ਪੁੱਤਰਾਂ ਨੇ ਕਚੂਮਰ ਕੱਢ ਦੇਣਾ। ਕਦੇ-ਕਦੇ ਸ਼ਹਿਰ ਭੌ ਆਉਂਦਾ ਸਾਂ, ਪਾਬੰਦੀ ਬੜੀ ਸੀ। ਪੰਦਰਾਂ ਮਿੰਟ ਦੀ ਵਿਹਲ ਲਈ ਵੀ ਛੁੱਟੀ ਲੈਣੀ ਪੈਂਦੀ ਸੀ। ਸਾਥੀ ਸ਼ਰਾਬ ਪੀ ਕੇ ਆਪਣੇ ਦੁੱਖ ਤੇ ਗਮ ਥੋੜ੍ਹੇ ਚਿਰ ਲਈ ਭੁੱਲ ਜਾਂਦੇ, ਪਰ ਮੈਂ ਸ਼ਰਾਬ ਨਾ ਪੀ ਕੇ ਦਿਲ ਨੂੰ ਸਦਾ ਕਿਸੇ ਗਮ ਵਿੱਚ ਗਰਕ ਰੱਖਣਾ ਚਾਹੁੰਦਾ ਸਾਂ। ਮੈਂ ਕਈ ਮਿੱਤਰਾਂ ਦੇ ਆਖਣ ਤੇ ਵੀ ਸ਼ਰਾਬ ਨਹੀਂ ਸਾਂ ਪੀਂਦਾ। ਮਾਸ ਖਾਣ ਨੂੰ ਸ਼ਰਾਬ ਨਾਲੋਂ ਵੀ ਵਧੇਰੇ ਗੁਨਾਹ ਸਮਝਦਾ ਸਾਂ। ਇਸੇ ਤਰ੍ਹਾਂ ਭੈੜੇ ਚੰਗੇ ਦਿਨ ਬੀਤਦੇ ਗਏ। ਸਾਡੀ ਚਾਨਮਾਰੀ ਦਾ ਇਮਤਿਹਾਨ ਹੋਣਾ ਸ਼ੁਰੂ ਹੋਇਆ। ਮਿੱਟੀ ਦੇ ਚੰਦ ਵਿੱਚ ਨਿਸ਼ਾਨੇ ਮਰਵਾ ਮਰਵਾ ਰਾਈਫਲ ਦਾ ਇਮਤਿਹਾਨ ਹੋ ਰਿਹਾ ਸੀ। ਸਾਰੀ ਪਲਟਨ ਚੋਂ ਮੈਂ ਅਵਲ ਰਿਹਾ। ਮੇਰਾ ਸਾਹਿਬ ਬੜਾ ਖੁਸ਼ ਹੋਇਆ ਤੇ ਇੱਕ ਘੜੀ ਇਨਾਮ ਵਜੋਂ ਮੈਨੂੰ ਦਿੱਤੀ। ਇਨਾਮ ਮਿਲ ਜਾਣ ਤੇ ਮੈਨੂੰ ਕੋਈ ਖਾਸ ਪ੍ਰਸੰਨਤਾ ਨਾ ਹੋਈ, ਪਰ ਇਸ ਤੁਮ ਜਵਾਨ ਬਹੁਤ ਅੱਛਾ ਹੈ ਕਹਿਣ ਵਾਲਾ ਕੀ ਜਾਣਦਾ ਸੀ। ਮੈਂ ਆਪਣੀ ਰੰਗਰੂਟੀ ਦਾ ਕੋਰਸ ਤਿੰਨ ਮਹੀਨੇ ਵਿੱਚ ਪਾਸ ਕਰ ਲਿਆ। ਅੱਗੇ ਨਾਲੋਂ ਕੁਝ ਸੁਖਾਲਾ ਹੋ ਗਿਆ ਸਾਂ। ਹੁਣ ਕਿਤੇ ਨਾ ਕਿਤੇ ਪਹਿਰੇ ਤੇ ਵੀ ਆਕੜ ਕੇ ਖਲੋਣਾ ਪੈਂਦਾ ਸੀ। ਦਿਨ ਬੀਤਦੇ ਗਏ, ਹਫ਼ਤਿਆਂ ਪਿੱਛੋਂ ਮਹੀਨੇ ਵੀ ਲੰਘ ਗਏ। ਬਹਾਰ ਦੇ ਮੁੱਢ ਵਿੱਚ ਮੈਂ ਪੂਰੇ ਸੱਤ ਮਹੀਨੇ ਪਿੱਛੋਂ ਕੇਵਲ ਇੱਕ ਮਹੀਨੇ ਦੀ ਛੁੱਟੀ ਆਇਆ। ਪਤਾ ਲੱਗਾ ਕਿ ਪਾਲ ਆਪਣਾ ਕੰਮ ਛੱਡ ਕੇ ਕਿਤੇ ਚਲੀ ਗਈ ਹੈ, ਪਰ ਠੀਕ ਪਤਾ ਨਹੀਂ ਕਿੱਥੇ। ਦੋ ਦਿਨ ਪਿੱਛੋਂ ਸਤਨਾਮ ਵੀ ਮਿਲ ਪਿਆ। ਉਹ ਬੜਾ ਸ਼ਰਮਿੰਦਾ ਸੀ। ਉਸ ਦਾ ਚਿਹਰਾ ਦੱਸਦਾ ਸੀ ਕਿ ਮਿਲਣ ਤੋਂ ਝਿਜਕਦਾ, ਕਿਉਂਕਿ ਮੈਂ ਸੱਤ ਮਹੀਨੇ ਪਿੱਛੋਂ ਆਇਆ ਸੀ, ਇਸ ਲਈ ਉਹ ਮੇਰੇ ਘਰ ਆਉਣ ਲਈ ਮਜਬੂਰ ਸੀ। ਸੁੱਖ ਆਨੰਦ ਜਾਂ ਹਾਲ ਪੁੱਛਣ ਉਪਰੰਤ ਮੈਂ ਪਾਲ ਬਾਰੇ ਗੱਲ ਛੇੜੀ ਤਾਂ ਜੋ ਸਹੀ ਗੱਲ ਦਾ ਪਤਾ ਲੱਗ ਜਾਵੇ। ਪਾਲ ਅੱਜ ਕੱਲ੍ਹ ਕਿੱਥੇ ਹੈ? ਕੁਝ ਪੱਕਾ ਪਤਾ ਨਹੀਂ। ਫਿਰ ਵੀ ਤੈਨੂੰ ਤਾਂ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਸਤਨਾਮ ਸ਼ਰਮਾਕਲ ਜਿਹਾ ਹੋ ਕੇ ਆਖਣ ਲੱਗਾ, ਪੱਕਾ ਪਤਾ ਕੋਈ ਨਹੀਂ। ਬਹੁਤੇ ਆਖਦੇ ਹਨ ਉਸ ਦਾ ਬਾਪ ਆਪਣੇ ਕੋਲ ਰਿਆਸਤ ਵਿੱਚ ਲੈ ਗਿਆ, ਸ਼ਾਇਦ ਉੱਥੇ ਵਿਆਹ ਦਿੱਤੀ ਹੋਵੇ।
ਕਈ ਇਹ ਵੀ ਆਖਦੇ ਆ ਕਿ ਉਹ ਐਸ ਡੀ ਓ ਨਾਲ ਰੋਹਤਕ ਚਲੀ ਗਈ ਹੈ, ਕਿਉਂਕਿ ਉਸ ਦੀ ਬਦਲੀ ਰੋਹਤਕ ਦੀ ਹੋ ਗਈ ਹੈ। ਅਸਲੀ ਗੱਲ ਕੋਈ ਵੀ ਨਹੀਂ ਕਹਿ ਸਕਦਾ। ਅੱਛਾ, ਇਹ ਤੇ ਗੱਲ ਹੋਈ, ਤੂੰ ਮੈਨੂੰ ਕੋਈ ਚਿੱਠੀ ਕਿਉਂ ਨਹੀਂ ਪਾਈ? ਮੇਰੇ ਕੋਲ ਤੁਹਾਡਾ ਐਡਰੈਸ ਕੋਈ ਨਹੀਂ ਸੀ। ਪਤਾ ਤਾਂ ਤੂੰ ਸਾਡੇ ਘਰੋਂ ਲੈ ਸਕਦਾ ਸੀ। ਹਾਂ, ਇਹ ਤਾਂ ਠੀਕ ਹੈ, ਇਸ ਨੂੰ ਮੇਰੀ ਗਲਤੀ ਸਮਝ ਛੱਡੋ, ਪਰ ਤੁਸਾਂ ਵੀ ਤਾਂ ਮੈਨੂੰ ਕੋਈ ਸਿੱਧੀ ਚਿੱਠੀ ਨਹੀਂ ਲਿਖੀ। ਅਸੀਂ ਦੋਵੇਂ ਚਾਹ ਪੀ ਕੇ ਬਾਹਰ ਨੂੰ ਨਿਕਲ ਗਏ। ਜਿਹੜਾ ਕੋਈ ਅਜੇ ਤੱਕ ਨਹੀਂ ਸੀ ਮਿਲਿਆ, ਉਹ ਮਿਲਣ ਸਾਰ ਪਹਿਲੀ ਗੱਲ ਵਿੱਚ ਇਹ ਆਖਦਾ ਸੀ, ਆ ਬਈ ਨੌਕਰਾ, ਕਦੋਂ ਆਇਆ? ਹੋਰ ਤਾਂ ਤਕੜਾ ਰਿਹਾ, ਥੋੜ੍ਹਾ ਰੰਗ ਕਾਲਾ ਹੋਇਆ ਲੱਗਦਾ। ਮੈਂ ਸੰਖੇਪ ਸ਼ਬਦਾਂ ਵਿੱਚ ਸਭ ਨੂੰ ਜਵਾਬ ਦੇਈ ਜਾਂਦਾ ਸਾਂ। ਨੇੜੇ ਘਰਾਂ ਦੀਆਂ ਮਾਈਆਂ ਸਿਰ ਤੇ ਪਿਆਰ ਦਿੰਦੀਆਂ ਤੇ ਮੈਨੂੰ ਔਖੇ ਜਿਹੇ ਹੋ ਕੇ ਮੱਥਾ ਟੇਕਣਾ ਪੈਂਦਾ। ਭਾਬੀਆਂ ਹੱਸਦੀਆਂ ਅੱਖਾਂ ਨਾਲ ਹਾਲ ਪੁੱਛਦੀਆਂ, ਮੇਰਾ ਕੁਮਲਾਇਆ ਚਿਹਰਾ ਵੀ ਪਲ ਦੀ ਪਲ ਖਿੜ ਪੈਂਦਾ। ਅਸਲ ਵਿੱਚ ਉਦਾਸੀ ਮੇਰਾ ਖਹਿੜਾ ਨਹੀਂ ਸੀ ਛੱਡਦੀ ਤੇ ਮੇਰੀਆਂ ਨਜ਼ਰਾਂ ਪਾਲ ਨੂੰ ਲੱਭਦੀਆਂ ਫਿਰਦੀਆਂ ਸਨ, ਜਿਵੇਂ ਉਹ ਛੇਤੀ ਹੀ ਕਿਸੇ ਪਾਸਿਓਂ ਆ ਜਾਵੇਗੀ। ਇੱਕ ਪਿਆਰੇ ਦੀ ਹੋਂਦ ਬਿਨਾਂ ਸਾਰਾ ਸੰਸਾਰ ਸੱਖਣਾ ਹੁੰਦਾ ਹੈ, ਪਰ ਇਸ ਸੰਸਾਰ ਵਿੱਚ ਆਪਣਾ ਕੋਈ ਨਹੀਂ ਦਿਸਦਾ ਤੇ ਆਪਣੇ ਵੀ ਓਪਰੇ ਓਪਰੇ ਲੱਗਣ ਲੱਗ ਪੈਂਦੇ ਨੇ। ਤੁਸੀਂ ਗਲਤ ਭਾਲਦੇ ਹੋ। ਅਨਾਤਮ ਕਾਰਜਾਂ ਵਿੱਚ ਕੋਈ ਤਸੱਲੀ ਨਹੀਂ। ਸ਼ੁੱਧ ਹਿਰਦੇ ਵਿੱਚ ਉਸ ਦਾ ਪ੍ਰਕਾਸ਼ ਹੈ, ਉੱਥੋਂ ਨਿਕਲੀ ਰੌਸ਼ਨੀ ਹੀ ਫੁੱਲਾਂ ਵਿੱਚ ਵਿਆਪਕ ਹੈ ਜਾਂ ਅੰਦਰ ਨੂੰ ਜਾ ਕੇ ਸਾਰੀ ਹਸਤੀ ਦਾ ਰਾਜ਼ ਨੰਗਾ ਹੋ ਜਾਂਦਾ ਹੈ। ਪਿਆਰ ਆਪਣੇ ਸਾਤਵਿਕ ਆਵੇਸ਼ ਵਿੱਚ ਤੁਹਾਨੂੰ ਮਿਲਣ ਲਈ ਅਤਿ ਕਾਹਲਾ ਹੈ, ਪਰ ਤੁਸੀਂ ਗਲਤ ਲਗਨ ਅਧੀਨ ਉਦਾਸ ਤੇ ਕਪਲਾਏ ਜਾ ਰਹੇ ਹੋ। ਮੈਂ ਦਾਅਵੇ ਨਾਲ ਆਖਦਾ ਹਾਂ, ਤੁਸੀਂ ਇੱਕ ਪਲ ਅੰਤਰ ਵਿੱਚ ਆ ਜਾਵੋ, ਸਾਰੇ ਜਨਮਾਂ ਦਾ ਰੁਝੇਵਾਂ ਖਤਮ ਹੋ ਜਾਵੇਗਾ। ਓ ਪ੍ਰਭੂ, ਪ੍ਰਭੂ, ਮੈਂ ਤੇਰੀ ਕਿਸ ਜ਼ੁਬਾਨ ਨਾਲ ਉਪਮਾ ਕਰਾਂ ਗੁਰਦੇਵ? ਮੈਂ ਚਾਹੁੰਦਾ ਹਾਂ ਤੇਰੀ ਕਈ ਜਨਮ ਭਗਤੀ ਕਰਾਂ, ਪਰ ਤੂੰ ਤੇ ਮੇਰਾ ਜਨਮ ਸਦਾ ਲਈ ਹੀ ਮੁਕਾ ਦਿੱਤਾ ਤੇ ਆਪਣੇ ਨੂਰ ਦੀ ਇੱਕ ਕਿਰਨ ਬਣਾ ਕੇ ਉਸ ਨੂੰ ਕੇਂਦਰ ਨਾਲ ਸੰਯੁਕਤ ਕਰ ਲਿਆ ਹੈ। ਮੈਂ ਕੀ ਕਹਿ ਸਕਦਾ ਹਾਂ ਕਿ ਮੈਂ ਤੂੰ ਵਿੱਚ ਕੋਈ ਭੇਦ ਹੈ, ਪਰ ਮੇਰੇ ਗੁਰੂਦੇਵ, ਮੈਂ ਇੱਕ ਹੋਰ ਬੱਦਲਾਂ ਵਿੱਚ ਆਈ ਰੇਸ਼ਮ ਨੂੰ ਨਾਲ ਮਿਲਾਉਣਾ ਚਾਹੁੰਦਾ ਹਾਂ। ਤੂੰ ਮੈਨੂੰ ਖਿੱਚਿਆ, ਮੈਂ ਕਿਸੇ ਨੂੰ ਖਿੱਚ ਰਿਹਾ ਹਾਂ। ਇਸ ਤਰ੍ਹਾਂ ਹੀ ਹਰ ਕੋਈ ਕਿਸੇ ਨੂੰ ਹੋਰ ਖਿੱਚੇਗਾ ਤੇ ਕੇਂਦਰ ਦੀ ਸਦਾ ਖਿੱਚ ਜਾਰੀ ਰਹੇਗੀ। ਪੰਜ ਦਿਨ ਹੋਰ ਲੰਘ ਗਏ। ਇੱਕ ਤੀਹ ਸਾਲ ਦਾ ਜਵਾਨ ਮੁੰਡਾ ਆਪਣੀ ਭੈਣ ਦਾ ਨਾਤਾ ਮੇਰੇ ਨਾਲ ਕਰਨ ਲਈ ਆਇਆ। ਉਸ ਦੇ ਨਾਲ ਇੱਕ ਬੱਗੀ ਦਾੜ੍ਹੀ ਵਾਲਾ ਮੈਲਾ ਜਿਹਾ ਆਦਮੀ ਸੀ, ਸ਼ਾਇਦ ਨਾਈ ਹੀ ਹੋਵੇ। ਘਰਦਿਆਂ ਉਸ ਦਾ ਚੰਗਾ ਆਦਰ ਭਾਅ ਕੀਤਾ। ਮੈਨੂੰ ਮਿਲੇ, ਮੈਂ ਵੀ ਸਤਿਕਾਰ ਕੀਤਾ। ਤਿੰਨੇ ਚੁੱਪ ਜਿਹੇ ਸਾਂ, ਸ਼ਾਇਦ ਗੱਲ ਦਾ ਮੁੱਢ ਤੋਰਨ ਲਈ ਕੁਝ ਸੋਚ ਰਹੇ ਸਾਂ। ਬਿਰਧ ਆਦਮੀ ਨੇ ਕਿਹਾ, ਅਸੀਂ ਕਾਕਾ ਰਿਸ਼ਤਾ ਕਰਨ ਬਾਰੇ ਆਏ ਹਾਂ, ਤੁਹਾਡੀ ਕੀ ਸਲਾਹ ਹੈ? ਤੁਹਾਡੇ ਪਿੰਡ ਦਾ ਸ਼ੁਭ ਨਾਮ? ਤਲਵੰਡੀ ਹੈ ਜੀ। ਤੁਸੀਂ ਸਾਡੇ ਘਰ ਵੀ ਕੋਈ ਗੱਲ ਕੀਤੀ ਸੀ? ਤੁਹਾਡੀ ਮਾਤਾ ਜੀ ਨੇ ਸਾਰੀ ਗੱਲ ਤੁਹਾਡੇ ਤੇ ਸੁੱਟੀ ਹੈ। ਮੈਂ ਸੋਚ ਰਿਹਾ ਸਾਂ ਕਿ ਖਬਰ ਇਹਨਾਂ ਨੂੰ ਮੇਰੀ ਬਾਬਤ ਤਾਰੋ ਨੇ ਹੀ ਦੱਸਿਆ ਹੋਵੇ, ਪਰ ਉਸ ਮੈਨੂੰ ਕੋਈ ਖਬਰ ਨਹੀਂ ਸੀ ਕੀਤੀ। ਮੈਂ ਅਚਰਜ ਜਿਹਾ ਸਾਂ। ਅਸੀਂ ਤਾਂ ਸਾਕ ਕਰ ਦੇਣ ਲਈ ਹੀ ਆਏ ਹਾਂ, ਕੁਝ ਪੁੱਛਣ ਪਛਾਣ ਦੀ ਲੋੜ ਨਹੀਂ, ਤੁਸੀਂ ਆਪਣਾ ਇਰਾਦਾ ਜ਼ਾਹਰ ਕਰੋ। ਗੱਭਰੂ ਨੇ ਕਿਸੇ ਆਸ ਵਿੱਚ ਕਿਹਾ। ਤੁਹਾਨੂੰ ਮੇਰੇ ਫੌਜ ਵਿੱਚ ਭਰਤੀ ਹੋਏ ਦਾ ਪਤਾ ਹੋਵੇਗਾ। ਘੱਟ ਤੋਂ ਘੱਟ ਜੇ ਮੈਂ ਤੁਹਾਡੀ ਜਗ੍ਹਾ ਹੁੰਦਾ, ਇੱਕ ਫੌਜੀ ਨੂੰ ਉਸ ਵੇਲੇ ਆਪਣੀ ਭੈਣ ਦਾ ਸਾਕ ਨਾ ਦਿੰਦਾ, ਜਦੋਂ ਕਿ ਲੜਾਈ ਪੂਰੇ ਜ਼ੋਰਾਂ ਤੇ ਤੁਲੀ ਹੋਈ ਹੈ।
ਇਹ ਸਾਰੀ ਗੱਲ ਅਸੀਂ ਸੋਚ ਲਈ ਹੈ ਤੇ ਮੈਂ ਆਪਣੀ ਭੈਣ ਦਾ ਸਾਕ ਕਰ ਦੇਣ ਲਈ ਫਿਰ ਵੀ ਹਿਆ ਰੱਖਦਾ ਹਾਂ, ਕਿਉਂਕਿ ਜਿੰਨਾ ਮਰਨਾ ਹੈ ਉਹ ਇੱਥੇ ਵੀ ਮਰ ਜਾਂਦੇ ਆ। ਜੇ ਤੁਹਾਡਾ ਇਰਾਦਾ ਹੋਵੇ ਤਾਂ ਵਿਆਹ ਵੀ ਹੁਣੇ ਕੀਤਾ ਜਾ ਸਕਦਾ। ਇਹ ਉਸ ਤੋਂ ਵੀ ਭੈੜੀ ਗੱਲ ਹੈ। ਸਿਪਾਹੀ ਬਚ ਕੇ ਆਉਣ ਦੀ ਆਸ਼ਾ ਨਾਲ ਜੰਗ ਵਿੱਚ ਨਹੀਂ ਜਾਂਦਾ। ਉਸ ਅੱਗੇ ਕੇਵਲ ਲੜਨਾ ਹੁੰਦਾ। ਉਹ ਜ਼ਿੰਦਗੀ ਨੂੰ ਅਸਲੋਂ ਨਹੀਂ ਵਿਚਾਰਦਾ। ਜੰਗ ਦਾ ਕੋਈ ਪਤਾ ਨਹੀਂ ਕਦੋਂ ਮੁੱਕੇ। ਇਸ ਲਈ ਨਾ ਮੈਂ ਮੰਗਣੀ ਦੇ ਹੱਕ ਵਿੱਚ ਹਾਂ ਤੇ ਨਾ ਵਿਆਹ ਦੇ। ਮੈਂ ਆਪਣੇ ਵੱਲੋਂ ਇਨਕਾਰ ਭਾਵ ਨਾਲ ਕਿਹਾ, ਤੁਸੀਂ ਸਾਡੇ ਨਾਲ ਗੱਲ ਪੱਕੀ ਕਰ ਲਓ, ਸਭ ਕੁਝ ਜੰਗ ਪਿੱਛੋਂ ਕੀਤਾ ਜਾਵੇਗਾ। ਸਰਦਾਰ ਜੀ, ਮੈਂ ਕਿਸੇ ਨੂੰ ਲਾਰੇ ਵਿੱਚ ਨਹੀਂ ਲਮਕਾਉਣਾ ਚਾਹੁੰਦਾ। ਇੱਕ ਜੰਗ ਵਿੱਚ ਜਾ ਰਹੇ ਸਿਪਾਹੀ ਤੇ ਆਸ ਕੀ ਅਰਥ ਰੱਖਦੀ ਹੈ? ਉਹ ਨਿਰਾਸ਼ ਹੋ ਗਏ। ਹੋਰ ਉਹਨਾਂ ਲਈ ਚਾਰਾ ਹੀ ਕੀ ਸੀ? ਅਖੀਰ ਫਤਿਹ ਬੁਲਾ ਕੇ ਚਲੇ ਗਏ। ਕਿਸੇ ਨੂੰ ਕੀ ਪਤਾ ਸੀ ਕਿ ਮੇਰੇ ਦਿਲ ਦੀਆਂ ਗੰਢਾਂ ਕਿਸ ਨਾਲ ਪੈ ਚੁੱਕੀਆਂ ਹਨ। ਇਸ ਦੀ ਅਸਲੀਅਤ ਨਾ ਕੋਈ ਦੋਸਤ ਜਾਣਦਾ ਸੀ, ਨਾ ਹੀ ਮੇਰੇ ਘਰ ਵਾਲੇ। ਘਰ ਦੇ ਮੇਰੇ ਤੋਂ ਨਾਰਾਜ਼ ਸਨ ਕਿ ਮੈਂ ਉਹਨਾਂ ਨੂੰ ਕਿਉਂ ਕੋਰਾ ਜਵਾਬ ਦਿੱਤਾ। ਬੀਬੀ ਜੀ ਆਖ ਰਹੇ ਸਨ ਕਿ ਸਾਡਾ ਤਾਂ ਦੁੱਧ ਪਿਆਇਆ ਐਵੇਂ ਗਿਆ ਨਾ। ਛੁੱਟੀ ਬੀਤ ਗਈ। ਮੈਂ ਹਰ ਦਿਨ ਪਾਲ ਦੀ ਉਡੀਕ ਵਿੱਚ ਗੁਜ਼ਾਰਿਆ ਤੇ ਆਖਰੀ ਦਿਨ ਤੱਕ ਉਸ ਦੀ ਉਡੀਕ ਕੀਤੀ। ਕੋਈ ਵੀ ਥਹੁ ਪਤਾ ਨਾ ਲੱਗਾ। ਅਖੀਰਲੇ ਦਿਨ ਮੈਂ ਬਹੁਤ ਹੀ ਔਖਾ ਜਿਹਾ ਰਿਹਾ ਤੇ ਇੱਕ ਚੋਰ ਵਾਂਗ ਨੱਸ ਜਾਣ ਲਈ ਕਾਹਲਾ ਵੀ ਸਾਂ। ਇਹ ਉਹ ਜਨਮ ਭੂਮੀ ਸੀ ਜਿਸ ਤੋਂ ਵਿਛੜਦਿਆਂ ਮੇਰੇ ਹੌਲ ਪਿਆ ਕਰਦੇ ਸਨ। ਪਾਲ ਦੇ ਪਿਆਰ ਨੇ ਦੇਸ਼ ਪ੍ਰਦੇਸ਼ ਦਾ ਵਿਤਕਰਾ ਉਡਾ ਦਿੱਤਾ ਸੀ। ਸੱਚਮੁੱਚ ਪਿਆਰ ਪੈਂਦਾ ਹੀ ਫਰਕ ਮਿਟਾਉਣ ਲਈ ਹੁੰਦਾ ਹੈ। ਮੈਂ ਆਪਣਾ ਕਿੱਟ ਬੈਗ ਸਾਂਭਿਆ, ਥੋੜ੍ਹਾ ਘਿਓ ਨਾਲ ਲਿਜਾਣ ਲਈ ਟੀਨ ਵਿੱਚ ਪਵਾਇਆ। ਸਾਰਿਆਂ ਤੋਂ ਵਿਦਾਇਗੀ ਲੈ ਹੀ ਰਿਹਾ ਸੀ ਕਿ ਤਾਰੋ ਵੀ ਗੋਦੀ ਮੁੰਡਾ ਚੁੱਕੀ ਆ ਗਈ। ਮੈਂ ਮੁੰਡਾ ਉਸ ਤੋਂ ਫੜ ਲਿਆ ਤੇ ਇੱਕ ਰੁਪਈਆ ਮੁੰਡੇ ਨੂੰ ਦਿੰਦਿਆਂ ਪਿਆਰ ਕੀਤਾ। ਰੁਪਈਏ ਦਾ ਨੋਟ ਉਸ ਦੇ ਹੱਥੋਂ ਡਿੱਗ ਪਿਆ। ਤਾਰੋ ਨੇ ਚੁੱਕ ਕੇ ਵਾਪਸ ਕਰਦਿਆਂ ਕਿਹਾ, ਰੁਪਈਆ ਨਹੀਂ ਲੈਣਾ। ਵੱਡਾ ਆਇਆ ਮੁੰਡੇ ਦੇ ਹੱਥ ਚੋਰੀ ਚੋਰੀ ਫੜਾਉਣ ਵਾਲਾ। ਮੁੰਡਾ ਮੇਰਾ ਵੀ ਕੁਝ ਲੱਗਦਾ ਹੈ। ਬੇਬੇ ਜੀ ਦੇ ਆਖਣ ਤੇ ਤਾਰੋ ਨੇ ਰੁਪਈਆ ਰੱਖ ਲਿਆ। ਉਦੋਂ ਹੀ ਮੁੰਡੇ ਨੇ ਮੇਰੀ ਖਾਕੀ ਵਰਦੀ ਤੇ ਪਿਸ਼ਾਬ ਕਰ ਦਿੱਤਾ। ਸਾਰੇ ਹੱਸ ਪਏ ਤੇ ਮੈਂ ਹੱਸਦਿਆਂ ਮੁੰਡਾ ਤਾਰੋ ਨੂੰ ਫੜਾ ਦਿੱਤਾ। ਬੇਦਿਲਾ ਜਿਹਾ ਸਾਰਿਆਂ ਤੋਂ ਵੱਖ ਹੋਇਆ। ਤਾਰੋ ਨੇ ਜਾਂਦੇ ਨੂੰ ਕਿਹਾ, ਚਿੱਠੀ ਪਾ ਦਿਆ ਕਰ। ਬਹੁਤ ਅੱਛਾ ਜੀ। ਮੈਂ ਬੇਪਰਵਾਹੀ ਜਿਹੀ ਨਾਲ ਘਰੋਂ ਨਿਕਲ ਤੁਰਿਆ। ਰਾਹ ਵਿੱਚ ਮਿਲਦਿਆਂ ਨੂੰ ਹੀ ਫਤਿਹ ਬੁਲਾਉਂਦਾ ਰਿਹਾ। ਮੇਰੇ ਚੀਕੂ ਚੀਕੂ ਕਰਦੇ ਬੂਟ ਪਿੰਡ ਤੋਂ ਦੂਰ ਹੁੰਦੇ ਜਾ ਰਹੇ ਸਨ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।